ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਕਥਾ ਰੰਗ ਪੁਸਤਕ ਵਿੱਚ ਰਚਿਤ ਕਹਾਣੀ ਧਰਤੀ ਹੇਠਲਾ ਬੌਲਦ ਦਾ ਸੰਖੇਪ ਸਾਰ ਸੁਣਾ ਰਹੀ ਹਾਂ। ਧਰਤੀ ਹੇਠਲਾ ਬੌਲਦ ਕਹਾਣੀ ਕੁਲਵੰਤ ਸਿੰਘ ਵਿਰਕ ਦੀ ਲਿਖੀ ਹੋਈ ਹੈ। ਇਸ ਕਹਾਣੀ ਦਾ ਵਿਸ਼ਾ ਮਾਝੇ ਦੇ ਲੋਕਾਂ ਦੇ ਜੁਝਾਰੂ, ਦੁੱਖਾਂ ਮੁਸੀਬਤਾਂ ਭਰੇ ਚਰਿੱਤਰ ਨੂੰ ਪੇਸ਼ ਕਰਨਾ ਹੈ। ਕਹਾਣੀਕਾਰ ਦੱਸਦਾ ਹੈ ਕਿ ਕਿਸ ਤਰ੍ਹਾਂ ਮਾਝੇ ਦੇ ਲੋਕ ਯੋਧੇ, ਦੁੱਖਾਂ ਮੁਸੀਬਤਾਂ ਨੂੰ ਖਿੜੇ ਮੱਥੇ ਸਹਾਰਨ ਵਾਲੇ, ਦੁੱਖਾਂ ਹੇਠ ਦੱਬੇ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਸੁੱਖ ਦਾ ਖਿਆਲ ਰੱਖਣ ਵਾਲੇ ਹਨ। ਮਾਨ ਸਿੰਘ ਫੌਜ ਵਿੱਚ ਨਾਇਕ ਸੀ ਅਤੇ ਕਰਮ ਸਿੰਘ ਹੌਲਦਾਰ ਸੀ। ਪਹਿਲਾਂ ਉਹ ਦੋਵੇਂ ਆਪਣੇ ਰੈਜੀਮੈਂਟਲ ਸੈਂਟਰ ਵਿੱਚ ਇਕੱਠੇ ਰਹੇ। ਹੁਣ ਉਹ ਦੂਜੀ ਵੱਡੀ ਜੰਗ ਵਿੱਚ ਇੱਕ ਬਟਾਲੀਅਨ ਵਿੱਚ ਬਰਮਾ ਦੇ ਫਰੰਟ ਉੱਤੇ ਜਾਪਾਨੀਆਂ ਵਿਰੁੱਧ ਲੜ ਰਹੇ ਸਨ। ਕਰਮ ਸਿੰਘ ਦੀ ਜੀਭ ਵਿੱਚ ਬੜਾ ਰਸ ਸੀ। ਜਦੋਂ ਉਹ ਛੁੱਟੀ ਲੈ ਕੇ ਪਿੰਡ ਆਉਂਦਾ ਤਾਂ ਲੋਕ ਅੱਧੀ ਅੱਧੀ ਰਾਤ ਤੱਕ ਉਸ ਦੀਆਂ ਗੱਲਾਂ ਸੁਣਦੇ ਰਹਿੰਦੇ ਸਨ। ਫੌਜ ਵਿੱਚ ਉਸ ਦਾ ਨਿਸ਼ਾਨਾ ਬਹੁਤ ਪੱਕਾ ਮੰਨਿਆ ਜਾਂਦਾ ਸੀ। ਜਿੱਥੇ ਮਸ਼ੀਨ ਗੰਨਾਂ ਦੀਆਂ ਵਾਛੜਾਂ ਨਿਸਫਲ ਜਾਂਦੀਆਂ, ਉੱਥੇ ਕਰਮ ਸਿੰਘ ਦੀ ਇੱਕ ਗੋਲੀ ਹੀ ਕੰਮ ਸਾਰ ਦਿੰਦੀ ਸੀ। ਉਹ ਦੂਰੋਂ ਹੀ ਜਾਪਾਨੀਆਂ ਨੂੰ ਫੁੰਡ ਦਿੰਦਾ। ਭਾਵੇਂ ਉਸ ਦੇ ਹੱਡ ਕੁਝ ਪੁਰਾਣੇ ਹੋ ਗਏ ਸਨ, ਪਰ ਜਿਮਨਾਸਟਿਕ ਕਰਦਿਆਂ ਉਹ ਅਜੇ ਵੀ ਬੜੀ ਲਚਕ ਤੇ ਫੁਰਤੀ ਦਿਖਾਉਂਦਾ। ਮਾਨ ਸਿੰਘ ਦੀ ਛੁੱਟੀ ਦੀ ਵਾਰੀ ਆ ਗਈ। ਕਰਮ ਸਿੰਘ ਨੇ ਉਸ ਨੂੰ ਕਿਹਾ ਕਿ ਉਸਦੇ ਪਿੰਡ ਚੂਹੜਖਾਨੇ ਤੋਂ ਅੰਮ੍ਰਿਤਸਰ ਦੇ ਨੇੜੇ ਪਿੰਡ ਠੱਠੀ ਖਾਰਾ ਕੇਵਲ 50 ਕੋਹਾਂ ਦੀ ਵਿੱਥ ਉੱਤੇ ਹੈ। ਇਸ ਕਰਕੇ ਉਹ ਉਸਦੇ ਘਰ ਵੀ ਹੁੰਦਾ ਆਵੇ ਤੇ ਨਾਲੇ ਉੱਧਰ ਤਰਨਤਾਰਨ, ਖਡੂਰ ਸਾਹਿਬ ਤੇ ਗੋਇੰਦਵਾਲ ਵਿਖੇ ਗੁਰਦੁਆਰਿਆਂ ਵਿੱਚ ਮੱਥਾ ਵੀ ਟੇਕ ਆਵੇ। ਛੁੱਟੀ ਮੁੱਕਣ ਦੇ ਨੇੜੇ ਕਰਮ ਸਿੰਘ ਦੇ ਪਿੰਡ ਨੂੰ ਜਿਹੜਾ ਮਾਨ ਸਿੰਘ ਹੈ, ਉਹ ਰਵਾਨਾ ਹੋ ਜਾਂਦਾ ਹੈ। ਉਸਨੇ ਡਿਉਢੀ ਵਿੱਚ ਬੈਠੇ ਕਰਮ ਸਿੰਘ ਦੇ ਬਾਪੂ ਨੂੰ ਆਪਣੇ ਬਾਰੇ ਦੱਸਿਆ। ਬਾਪੂ ਨੇ ਉਸ ਨੂੰ ਅੰਦਰ ਮੰਜੀ ਉੱਤੇ ਬਿਠਾ ਲਿਆ, ਪਰ ਉਂਝ ਉਹ ਚੁੱਪ ਚਪੀਤਾ ਹੀ ਰਿਹਾ। ਮਾਨ ਸਿੰਘ ਨੂੰ ਆਪਣੀ ਇਸ ਆਓ ਭਗਤ ਉੱਤੇ ਬੜੀ ਹੈਰਾਨੀ ਹੋਈ। ਬਾਪੂ ਨੂੰ ਪੁੱਛਣ ਤੇ ਉਸ ਨੂੰ ਪਤਾ ਲੱਗਾ ਕਿ ਹਾਂ, ਇਹ ਸੱਚੀ ਕਰਮ ਸਿੰਘ ਦਾ ਹੀ ਘਰ ਹੈ। ਬਾਪੂ ਨੇ ਇਹ ਵੀ ਦੱਸਿਆ ਕਿ ਕਰਮ ਸਿੰਘ ਨੇ ਉਹਨਾਂ ਨੂੰ ਉਸਦੇ ਬਾਰੇ ਵੀ ਲਿਖਿਆ ਹੋਇਆ ਸੀ। ਇਸ ਪਿੱਛੋਂ ਬਾਪੂ ਬਾਹਰ ਵਿਹੜੇ ਦੇ ਵਿੱਚ ਜਾ ਕੇ ਪਸ਼ੂਆਂ ਦੀ ਦੇਖਭਾਲ ਕਰਨ ਲੱਗ ਜਾਂਦਾ ਹੈ। ਉਸਨੇ ਘਰ ਮਾਨ ਸਿੰਘ ਦੇ ਆਉਣ ਬਾਰੇ ਪਤਾ ਦਿੱਤਾ ਤੇ ਚਾਹ ਵੀ ਮੰਗਾਈ। ਫਿਰ ਉਹ ਡਿਉਢੀ ਵਿੱਚ ਆ ਗਿਆ। ਮਾਨ ਸਿੰਘ ਨੇ ਉਸ ਤੋਂ ਉਸਦੇ ਛੋਟੇ ਭਰਾ ਜਸਵੰਤ ਸਿੰਘ ਬਾਰੇ ਪੁੱਛਿਆ। ਬਾਪੂ ਨੇ ਦੱਸਿਆ ਕਿ ਉਹ ਹੁਣੇ ਚਰੀ ਦੀ ਗੱਡ ਲੈ ਕੇ ਆ ਜਾਂਦਾ ਹੈ। ਇੰਨੇ ਨੂੰ ਕਰਮ ਸਿੰਘ ਦੀ ਮਾਂ ਨੇ ਉਸ ਅੱਗੇ ਚਾਹ ਲਿਆ ਕੇ ਰੱਖ ਦਿੱਤੀ ਤੇ ਫਿਰ ਵਾਪਸ ਚਲੇ ਗਈ। ਮਾਨ ਸਿੰਘ ਉਹਨਾਂ ਦਾ ਅਜਿਹਾ ਵਤੀਰਾ ਵੇਖ ਕੇ ਬੜਾ ਹੈਰਾਨ ਹੁੰਦਾ ਹੈ।
ਰਾਤ ਨੂੰ ਜਸਵੰਤ ਸਿੰਘ ਆਇਆ ਤਾਂ ਗੱਲਾਂ ਕੁਝ ਖੁੱਲ੍ਹੀਆਂ ਹੋਣ ਲੱਗੀਆਂ। ਮਾਨ ਸਿੰਘ ਨੇ ਬਰਮਾ ਵਿੱਚ ਕਰਮ ਸਿੰਘ ਦੀ ਗੋਲੀ ਦੀ ਮਸ਼ਹੂਰ ਹੋਣ ਵਾਲੀ ਗੱਲ ਸੁਣਾਉਣੀ ਸ਼ੁਰੂ ਕੀਤੀ, ਪਰ ਉਸ ਨੂੰ ਪਤਾ ਲੱਗਾ ਕਿ ਉਸ ਦੀ ਗੱਲ ਦਾ ਤਾਂ ਕੋਈ ਵੀ ਜਵਾਬ ਹੀ ਨਹੀਂ ਦਿੰਦਾ, ਨਾ ਕੋਈ ਧਿਆਨ ਨਾਲ ਸੁਣ ਰਿਹਾ ਸੀ। ਬਾਪੂ ਨੇ ਜਸਵੰਤ ਤੋਂ ਆਪਣੀ ਪਾਣੀ ਦੀ ਵਾਰੀ ਬਾਰੇ ਪੁੱਛਣਾ ਸ਼ੁਰੂ ਕਰ ਦਿੱਤਾ। ਮਾਨ ਸਿੰਘ ਨੇ ਫਿਰ ਕਰਮ ਸਿੰਘ ਦੀ ਗੱਲ ਸ਼ੁਰੂ ਕੀਤੀ, ਪਰ ਕਿਸੇ ਨੇ ਵੀ ਉਸ ਦੀ ਗੱਲ ਸੁਣਨ ਦੇ ਵਿੱਚ ਉਤਸ਼ਾਹ ਨਾ ਦਿਖਾਇਆ। ਉਹਨਾਂ ਨੇ ਮਾਨ ਸਿੰਘ ਨੂੰ ਕਾਫੀ ਉਚੇਚ ਨਾਲ ਰੋਟੀ ਖਵਾਈ। ਜਸਵੰਤ ਸਿੰਘ ਉਸ ਨੂੰ ਪੱਖਾ ਝੱਲ ਰਿਹਾ ਸੀ। ਇਸ ਸਮੇਂ ਉਸ ਦੇ ਕੋਲ ਕਰਮ ਸਿੰਘ ਦਾ ਨਿੱਕਾ ਮੁੰਡਾ ਆ ਗਿਆ। ਮਾਨ ਸਿੰਘ ਨੇ ਉਸ ਨੂੰ ਕੁੱਛੜ ਚੁੱਕ ਕੇ ਉਸ ਨਾਲ ਉਸ ਦੇ ਪਿਤਾ ਬਾਰੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਪਰ ਬਾਪੂ ਦੇ ਕਹਿਣ ਤੇ ਬੇਬੇ ਮੁੰਡੇ ਨੂੰ ਉੱਥੋਂ ਚੁੱਕ ਕੇ ਲੈ ਗਈ। ਹੁਣ ਮਾਨ ਸਿੰਘ ਦਾ ਮਨ ਬਹੁਤ ਖਰਾਬ ਹੋਇਆ। ਉਹ ਉਧਰ ਦਾ ਚੱਕਰ ਮੁਕਾ ਕੇ ਜਲਦੀ ਹੀ ਆਪਣੇ ਘਰ ਵਾਪਸ ਜਾਣਾ ਚਾਹੁੰਦਾ ਸੀ। ਉਸਨੇ ਤਰਨ ਤਾਰਨ ਦੇ ਸਫ਼ਰ ਆਦਿ ਬਾਰੇ ਪੁੱਛਗਿੱਛ ਕੀਤੀ। ਉਹਨਾਂ ਕਿਹਾ ਕਿ ਤਰਨ ਤਾਰਨ ਨੂੰ ਜਸਵੰਤ ਸਿੰਘ ਜਿਹੜਾ ਹੈ, ਉਹ ਤੁਹਾਡੇ ਨਾਲ ਹੀ ਚਲਾ ਜਾਵੇਗਾ। ਅਗਲੇ ਦਿਨ ਉਸਦੇ ਨਾਲ ਤੁਰਿਆ ਜਸਵੰਤ ਵੀ ਕੁਝ ਘੁੱਟਿਆ ਹੀ ਰਿਹਾ। ਮਾਨ ਸਿੰਘ ਉਸ ਨਾਲ ਕਰਮ ਸਿੰਘ ਦੀਆਂ ਗੱਲਾਂ ਕਰਨੀਆਂ ਚਾਹੁੰਦਾ ਸੀ, ਪਰ ਜਦੋਂ ਉਹ ਕੋਈ ਗੱਲ ਛੇੜਦਾ ਤਾਂ ਜਸਵੰਤ ਹੋਰ ਪਾਸੇ ਹੀ ਗੱਲ ਮੋੜ ਦਿੰਦਾ। ਪਿੰਡ ਮੁੜ ਕੇ ਮਾਨ ਸਿੰਘ ਆਪਣੇ ਪਿੰਡ ਪਰਤਣ ਦੀਆਂ ਸਲਾਹਾਂ ਵਿੱਚ ਸੀ। ਉਸ ਨੂੰ ਕਰਮ ਸਿੰਘ ਦੇ ਪਿੰਡ ਵਿੱਚ ਆਪਣੀ ਉਮੀਦ ਜਿੰਨਾ ਸਵਾਦ ਨਹੀਂ ਆਇਆ। ਇੰਨੇ ਨੂੰ ਡਾਕੀਆ ਆ ਗਿਆ। ਉਹਨਾਂ ਨੇ ਦੱਸਿਆ ਕਿ ਉਹ ਵਿਚਾਰੇ ਕਰਮ ਸਿੰਘ ਦੀ ਪੈਨਸ਼ਨ ਲੈ ਕੇ ਆਇਆ ਹੈ। ਕਰਮ ਸਿੰਘ ਦੀ ਪੈਨਸ਼ਨ ਬਾਰੇ ਸੁਣ ਕੇ ਮਾਨ ਸਿੰਘ ਨੂੰ ਪਤਾ ਲੱਗਾ ਕਿ ਕਰਮ ਸਿੰਘ ਮਾਰਿਆ ਗਿਆ ਹੈ। ਇਹ ਜਾਣ ਕੇ ਉਹ ਬਹੁਤ ਹੈਰਾਨ ਹੋਇਆ। ਉਸ ਨੂੰ ਪਤਾ ਲੱਗਾ ਕਿ ਕਰਮ ਸਿੰਘ ਦੀ ਮੌਤ ਦੀ ਚਿੱਠੀ ਘਰ ਆਇਆਂ 15 ਦਿਨ ਹੋ ਗਏ ਹਨ ਤੇ ਉਹ ਇਹ ਸੁਣ ਕੇ ਰੋਣ ਲੱਗ ਪਿਆ। ਬਾਪੂ ਨੇ ਡਾਕੀਆ ਅੰਦਰ ਬੈਠਾ ਵੇਖ ਕੇ ਸਮਝ ਲਿਆ ਕਿ ਹੁਣ ਮਾਨ ਸਿੰਘ ਨੂੰ ਅਸਲ ਗੱਲ ਦਾ ਪਤਾ ਲੱਗ ਗਿਆ ਹੈ ਤੇ ਬਾਪੂ ਦੇ ਵੀ ਅੱਥਰੂ ਵਹਿ ਤੁਰੇ। ਮਾਨ ਸਿੰਘ ਦੇ ਪੁੱਛਣ ਤੇ ਬਾਪੂ ਨੇ ਕਿਹਾ ਕਿ ਉਹਨਾਂ ਨੇ ਉਸ ਨੂੰ ਕਰਮ ਸਿੰਘ ਦੀ ਮੌਤ ਦੀ ਖਬਰ ਇਸ ਕਰਕੇ ਨਹੀਂ ਦੱਸੀ ਤਾਂ ਜੋ ਉਸ ਦੀ ਛੁੱਟੀ ਦਾ ਸਵਾਦ ਖਰਾਬ ਨਾ ਹੋਵੇ ਤੇ ਉਹ ਆਪਣੇ ਆਪ ਹੀ ਉਸ ਨੂੰ ਪਲਟਨ ਦੇ ਵਿੱਚ ਜਾ ਕੇ ਸਾਰਾ ਪਤਾ ਲੱਗ ਜਾਵੇਗਾ। ਉਸਨੇ ਕਿਹਾ ਕਿ ਉਹ ਜਾਣਦਾ ਹੈ ਕਿ ਫੌਜੀ ਨੂੰ ਛੁੱਟੀ ਬਹੁਤ ਪਿਆਰੀ ਹੁੰਦੀ ਹੈ। ਉਸ ਨੂੰ ਇਹ ਗੱਲ ਦਾ ਵੀ ਦੁੱਖ ਹੈ ਕਿ ਉਹ ਮਾਨ ਸਿੰਘ ਤੋਂ ਗੱਲ ਲੁਕਾਉਣ ਦੇ ਵਿੱਚ ਬਹੁਤੇ ਕਾਮਯਾਬ ਨਹੀਂ ਹੋਏ। ਮੁੜਦੇ ਹੋਏ ਮਾਨ ਸਿੰਘ ਨੇ ਮਾਝੇ ਦੇ ਪਿੰਡ ਵੇਖੇ, ਜਿਨ੍ਹਾਂ ਦਾ ਬਾਪੂ ਜੰਮਪਲ ਸੀ। ਥਾਂ-ਥਾਂ ਬਚਾਅ ਲਈ ਕਿਲ੍ਹੇ ਕੋਟ ਉਸਾਰੇ ਹੋਏ ਸਨ। ਥਾਂ-ਥਾਂ ਮੜ੍ਹੀਆਂ ਤੇ ਸਮਾਧਾਂ ਸਨ, ਜਿਹੜੀਆਂ ਪੀੜ੍ਹੀਆਂ ਤੋਂ ਇਹਨਾਂ ਲੋਕਾਂ ਦੀ ਭਾਰਤ ਉੱਤੇ ਧਾਵਾ ਕਰਨ ਵਾਲਿਆਂ ਨਾਲ ਲੜਨ ਦੀ ਕਹਾਣੀ ਦੱਸ ਰਹੀਆਂ ਸਨ।
ਇਸੇ ਕਾਰਨ ਬਾਬੇ ਦੀ ਸਹਿਣ ਸ਼ਕਤੀ ਇੰਨੀ ਵੱਧ ਗਈ ਸੀ ਕਿ ਉਹ ਦੂਜਿਆਂ ਨੂੰ ਹੌਲਾ ਰੱਖਣ ਲਈ ਆਪ ਭਾਰ ਚੁੱਕਣਾ ਜਾਣਦਾ ਸੀ। ਉਸ ਨੂੰ ਇਸ ਤਰ੍ਹਾਂ ਲੱਗਾ ਜਿਸ ਤਰ੍ਹਾਂ ਕਰਮ ਸਿੰਘ ਦਾ ਪਿਤਾ ਧਰਤੀ ਹੇਠਲੇ ਬੁਲਦ ਵਾਂਗ ਹੈ, ਜਿਹੜਾ ਭਾਰ ਹੇਠ ਦੱਬਿਆ ਹੋਣ ਤੋਂ ਪਿੱਛੋਂ ਵੀ ਲੋਕਾਂ ਦਾ ਭਾਰ ਚੁੱਕਣਾ ਚਾਹੁੰਦਾ ਸੀ। ਧੰਨਵਾਦ ਜੀ।